ਸਾਸਰੀ ਕਾਲ ਜੀ ਸਾਰਿਆਂ ਨੂੰ ਅੱਜ ਆਪਾਂ ਅਚਾਰੀ ਲੱਛਾ ਪਰੌਂਠਾ ਬਣਾਵਾਂਗੇ ਚਲੋ ਜੀ ਵੇਖ ਲੈਨੇ ਆਂ ਪਰੌਂਠਾ ਕਿਵੇਂ ਬਣਦਾ ਹੈ ਪਰੌਂਠਾ ਬਣਾਉਣ ਦੇ ਲਈ ਮੈਂ ਤਾਂ ਪਹਿਲਾਂ ਤੋਂ ਹੀ ਗੁੰਨ ਕੇ ਰੱਖਿਆ ਸੀ ਹੁਣ ਆਪਾਂ ਆਟੇ ਦੇ ਪੇੜੇ ਕਰ ਲਵਾਂਗੇ ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ ਜੇ ਦੀ ਘੱਪਾ ਰੋਟੀ ਬਣਾਉਣੀ ਹੋਵੇ ਉਹ ਡਿਕ ਪੇੜੇ ਕਰ ਲਵਾਂਗੇ ਰੋਟੀ ਨੂੰ ਪਤਲਾ-ਪਤਲਾ ਵੇਲ ਲਵਾਂਗੇ ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਆਚਾਰੀ ਲੱচ্ছা ਪਰੌਂਠਾ ਬਣ ਕੇ ਤਿਆਰ ਹੁੰਦਾ ਹੈ ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਆਪਣੇ ਚੈਨਲ ਤੇ ਕਈ ਹੋਰ ਵੱਖ-ਵੱਖ ਤਰ੍ਹਾਂ ਦੇ ਪਰੌਂਠਿਆਂ ਦੀ ਵੀਡੀਓ ਵੀ ਪਾ ਰੱਖੀ ਹੈ ਜੀ ਜਿਵੇਂ ਜਿਵੇਂ ਬਿਨਾ ਆਲੂ ਨੂੰ ਵਾਲੇ ਤੋਂ ਉਸ ਦੇ ਪਰੌਂਠਿਆਂ ਦੀ ਵੀਡੀਓ ਮੂਲੀਆਂ ਵਾਲੇ ਪਰੌਂਠੇ ਮੇਥੀ ਵਾਲੇ ਪਰੌਂਠੇ ਤੇ ਕਈ ਹੋਰ ਵੀਡੀਓਜ਼ ਵੀ ਅਸੀਂ ਆਪਣੇ ਚੈਨਲ ਤੇ ਪਾ ਰੱਖੀਆਂ ਨੇ ਜੀ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਰੋਟੀ ਨੂੰ ਪਤਲਾ-ਪਤਲਾ ਵੇਲ ਕੇ ਰੋਟੀ ਉੱਪਰ ਘਿਓ ਲਗਾਵਾਂਗੇ ਸਾਰੀ ਰੋਟੀ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ ਕਈ ਵਾਰ ਆਪਈ ਕੋਤਰਾ ਦੀ ਸਬਜ਼ੀ ਰੋਟੀ ਜਾਂ ਪਰੌਂਠੇ ਖਾ ਕੇ ਆਕ ਜਾਨੇ ਆ ਤਾਂ ਆਪਾਂ ਇਸ ਤਰੀਕੇ ਨਾਲ ਟਰਾਈ ਕਰ ਸਕਦੇ ਹਾਂ ਇਸ ਤਰੀਕੇ ਦੇ ਪਰੌਂਠਿਆਂ ਨੂੰ ਹੁਣ ਰੋਟੀ ਉੱਪਰ achar ਵਾਲਾ ਮਸਾਲਾ ਲਗਾਵਾਂਗੇ ਸਾਰੇ ਮਸਾਲੇ ਨੂੰ ਰੋਟੀ ਉੱਪਰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਇਸ ਤਰੀਕੇ ਨਾਲ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਰੌਂਠੇ ਬਣਾ ਕੇ ਦੇ ਸਕਦੇ ਹਾਂ ਜੀ ਸਾਰੇ ਮਸਾਲੇ ਨੂੰ ਰੋਟੀ ਉੱਪਰ ਸੈੱਟ ਕਰ ਲਵਾਂਗੇ ਤਾਂ ਕਿ ਇਹ ਸਾਰੀ ਰੋਟੀ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ ਇਹ ਆਪਣੇ ਘਰ ਦੇ ਬਣੇ ਆਚਾਰ ਦਾ ਮਸਾਲਾ ਹੈ ਬਾਜ਼ਾਰ ਵਾਲੇ ਆਚਾਰ ਦਾ ਮਸਾਲਾ ਨਹੀਂ ਹੈ ਆਚਾਰ ਨੂੰ ਰੋਟੀ ਉੱਪਰ ਲਗਾਉਣ ਤੋਂ ਬਾਅਦ ਇਸ ਦੇ ਉੱਪਰ ਹਰੇ ਧਨੀਏ ਲਗਾਵਾਂਗੇ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ ਰੋਟੀ ਦੇ ਵਿੱਚ ਰੋਟੀ ਉੱਪਰ ਪਿਆਜ਼ ਲਗਾਉਣ ਤੋਂ ਬਾਅਦ ਆਪਾਂ ਰੋਟੀ ਨੂੰ ਕੱਟ ਲਵਾਂਗੇ। ਰੋਟੀ ਨੂੰ ਇਸ ਤਰੀਕੇ ਨਾਲ ਲੰਬਾ-ਲੰਬਾ ਕੱਟ ਲਵਾਂਗੇ। ਵੈਸੇ ਤਾਂ ਆਚਾਰ ਦੇ ਵਿੱਚ ਨਮਕ ਮਸਾਲੇ ਸਾਰੇ ਪਾਏ ਹੀ ਹੋਏ ਨੇ ਜੀ। ਜੇਕਰ ਆਪਾਂ ਨੂੰ ਨਮਕ ਘੱਟ ਲੱਗੇ ਤਾਂ ਆਪਾਂ ਇਸਦੇ ਵਿੱਚ ਨਮਕ ਪਾ ਸਕਦੇ ਹਾਂ। ਬਰੀ ਮਿਰਚ ਬਰੀਕ ਘਟ ਕੇ ਵੀ ਪਾ ਸਕਦੇ ਹਾਂ। ਰੋਟੀ ਨੂੰ ਸਾਈਡਾਂ ਤੋਂ ਇਸ ਤਰੀਕੇ ਨਾਲ ਕੱਟ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਲਚੇਦਾਰ ਪਰੌਂਠਾ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਨਾਲ ਰੋਟੀ ਦੇ ਇੱਕ ਟੁਕੜੇ ਨੂੰ ਦੂਸਰੇ ਟੁਕੜੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ ਸਾਰੇ ਟੁਕੜਿਆਂ ਨੂੰ ਰੋਟੀ ਦੇ ਟੁਕੜਿਆਂ ਉੱਪਰ ਰੱਖ ਲਵਾਂਗੇ ਇੱਕ ਦੂਸਰੇ ਟੁਕੜੇ ਉੱਪਰ ਰੱਖਦੇ ਜਾਵਾਂਗੇ ਰੋਟੀ ਨੂੰ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਹਾਲ ਕਰ ਦਿਓ ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਨੇ ਆ ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ ਜੇਕਰ ਆਪਾਂ ਰੋਟੀ ਨੂੰ ਇਸ ਤਰੀਕੇ ਨਾਲ ਇੱਕ ਦੂਸਰੇ ਟੁਕੜੇ ਉੱਪਰ ਰੱਖ ਕੇ ਨਾਚਕਣਾ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਵੀ ਰੋਟੀ ਨੂੰ ਰੋਲ ਕਰ ਕਰਕੇ ਇਸ ਦੇ ਲਚੇਦਾਰ ਪਰੌਂਠੇ ਬਣਾ ਸਕਦੇ ਹਾਂ ਰੋਟੀ ਨੂੰ ਇਸ ਤਰੀਕੇ ਨਾਲ ਸਾਈਡਾਂ ਤੋਂ ਰੂਲ ਕਰ ਲਵਾਂਗੇ ਜਿਵੇਂ ਤੁਸੀਂ ਨਵੇਂ ਤਰੀਕੇ ਨਾਲ ਆਲੂ ਦੇ ਪਰੌਂਠੇ ਵਾਲੀ ਵੀਡੀਓ ਨੂੰ ਇੰਨਾ ਪਸੰਦ ਕੀਤਾ ਸੀ ਜੀ ਇਹ ਵੀਡੀਓ ਵੀ ਤੁਹਾਡੇ ਬਹੁਤ ਪਸੰਦ ਆਏਗੀ ਹੁਣ ਇਸ ਤਰੀਕੇ ਨਾਲ ਰੋਟੀ ਨੂੰ ਫੋਲਡ ਕਰ ਲਵਾਂਗੇ ਤੇ ਇਸ ਦੇ ਲੱچھے ਦੀ ਤਰ੍ਹਾਂ ਬਣਾ ਲਵਾਂਗੇ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਲੱਛੇਦਾਰ ਪਰੌਂਠਾ ਬਣ ਕੇ ਤਿਆਰ ਹੋਏਗਾ ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਨੂੰ ਟਰਾਈ ਕਰਕੇ ਦੇਖਿਓ ਜੀ ਆਪਾਂ ਇਸ ਪਰੌਂਠੇ ਨੂੰ ਚਾਹ ਜਾਂ ਦਹੀਂ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗਾ ਸੁੱਕਾ ਟਲਗਾ ਲਵਾਂਗੇ ਸੁੱਕਾ ਆਟਾ ਲਗਾ ਕੇ ਪਰੌਂਠੇ ਨੂੰ ਵੇਲ ਲਵਾਂਗੇ ਇਸ ਤਰੀਕੇ ਨਾਲ ਪਰੌਂਠੇ ਦੇ ਬਹੁਤ ਹੀ ਵਧੀਆ ਲੱਛੇ ਬਣਨਗੇ ਇਸ ਤਰੀਕੇ ਨਾਲ ਪਰੌਂਠੇ ਨੂੰ ਪਤਲਾ ਪਤਲਾ ਵੇਲ ਲਵਾਂਗੇ ਤੁਸੀਂ ਦੇਖ ਸਕਦੇ ਹੋ ਜੀ ਸਾਰੀਆਂ ਸਾਈਡਾਂ ਤੋਂ ਕਿੰਨੇ ਵਧੀਆ ਲੱਛੇ ਬਣ ਕੇ ਤਿਆਰ ਹੋਏ ਨੇ ਤੇ ਕਿੰਨੇ ਵਧੀਆ ਲੱਛੇ ਦਿਖਾਈ ਵੀ ਦੇ ਰਹੇ ਨੇ ਪਰੌਂਠੇ ਨੂੰ ਸਾਰੀਆਂ ਸਾਈਡਾਂ ਤੋਂ ਵੇਲ ਕੇ ਇਕਸਾਰ ਕਰ ਲਵਾਂਗੇ ਹੁਣ ਆਪਾਂ ਇਸ ਪਰੌਂਠੇ ਨੂੰ ਸੇਕ ਲਵਾਂਗੇ ਤਵੇ ਉੱਪਰ ਇਹ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਜੀ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਹੈ ਸਾਈਡਸ ਚੇਂਜ ਕਰ ਦੇਵਾਂਗੇ ਪਰੌਂਠੇ ਦੀਆਂ ਇਹ ਪਰੌਂਠੇ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਕਿਸੇ ਚੀਜ਼ ਨੂੰ ਉਬਾਲਣ ਦੀ ਵੀ ਜ਼ਰੂਰਤ ਨਹੀਂ ਹੈ ਜੀ ਤੇ ਪਰੌਂਠਾ ਬਹੁਤ ਟੇਸਟੀ ਵੀ ਬਣਦਾ ਹੈ ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਪਰੌਂਠੇ ਉੱਪਰ ਘਿਓ ਲਗਾਵਾਂਗੇ ਸਾਈਜ਼ ਚੇਂਜ ਕਰ ਦਵਾਂਗੀ ਕਿਉਂ ਲਗਾ ਲਵਾਂਗੀ ਪਰੌਂਠੇ ਉੱਪਰ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਇਸ ਤੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ ਤੁਸੀਂ ਦੇਖ ਸਕਦੇ ਹੋ ਜੀ ਪਰੌਂਠੇ ਦੇ ਕਿੰਨੇ ਵਧੀਆ ਲੱੱਚੇ ਬਣ ਕੇ ਤਿਆਰ ਹੋਏ ਨੇ ਇਹ ਪਰੌਂਠੇ ਨੂੰ ਬਣਾਉਣ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈ ਜੀ ਤੇ ਇਹ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖੋ ਇਹ ਬਹੁਤ ਈਜ਼ੀ ਰੈਸਪੀ ਹੈ ਛੱਟਪਟ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ ਪਰੌਂਠਾ ਬਣ ਕੇ ਤਿਆਰ ਹੈ ਪਰੌਂਠੇ ਨੂੰ ਸਰਵ ਕਰ ਲਵਾਂਗੇ ਪਲੇਟ ਦੇ ਵਿੱਚ ਗਰਮ ਗਰਮ ਪਰੌਂਠੇ ਨੂੰ ਠੰਡੇ ਠੰਡੇ ਦਹੀਂ ਨਾਲ ਸਰਵ ਕਰ ਲਵਾਂਗੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ